ਦਮਦਮੀ ਟਕਸਾਲ ਦੇ ਗਿਆਰ੍ਹਵੇਂ ਮੁਖੀ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂਵਾਲੇ ਸਨ, ਜਿਨ੍ਹਾਂ ਦਾ ਜਨਮ ਅੱਠ ਭਾਦਰੋਂ ਅਠਾਰਾਂ ਸੌ ਤਿਰਾਸੀ ਈਸਵੀ ਸੰਨ ਦੇ ਵਿੱਚ ਨਗਰ ਭਿੰਡਰ ਕਲਾਂ ਦੇ ਵਿੱਚ ਹੋਇਆ। ਪਿਤਾ ਦਾ ਨਾਮ ਬਾਬਾ ਖਜਾਨ ਸਿੰਘ ਜੀ ਸੀ ਅਤੇ ਮਾਤਾ ਦਾ ਨਾਮ ਮਹਿਤਾਬ ਕੌਰ ਸੀ। ਨੌ ਦਸ ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠੀ ਬਣ ਗਏ ਸਨ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਸੰਤ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲਿਆਂ ਦੀ ਸੰਗਤ ਦੇ ਵਿੱਚ ਆ ਗਏ। ਉੱਥੇ ਰਹਿ ਕੇ ਵਿਦਿਆਲੇ ਦੇ ਵਿੱਚ ਮਹਾਨ ਘਾਲਣਾ ਕੀਤੀ ਅਤੇ ਮਹਾਂਪੁਰਖਾਂ ਦੇ ਪਾਸੋਂ ਬ੍ਰਹਮ ਗਿਆਨ ਦੀ ਦਾਤ ਦੀ ਪ੍ਰਾਪਤੀ ਕੀਤੀ। ਜਦੋਂ ਬਾਬਾ ਬਿਸ਼ਨ ਸਿੰਘ ਜੀ ਦਾ ਅੰਤਲਾ ਸਮਾਂ ਆਇਆ, ਉਸ ਸਮੇਂ ਟਕਸਾਲ ਦੀ ਦਸਤਾਰ ਬਾਬਾ ਸੁੰਦਰ ਸਿੰਘ ਜੀ ਨੂੰ ਦੇ ਦਿੱਤੀ ਅਤੇ ਇਹ ਬਚਨ ਕਹੇ, ਤੁਸੀਂ ਗੁਰਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰਨਾ ਹੈ। ਬਾਬਾ ਬਿਸ਼ਨ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੇ ਲਈ ਬਾਬਾ ਸੁੰਦਰ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਇੱਕੀ ਵਾਰ ਗੁਰਬਾਣੀ ਦੀ ਸੰਥਿਆ ਅਤੇ ਗੁਰਬਾਣੀ ਦੇ ਕਥਾ ਦੇ ਅਰਥ ਵਿਦਿਆਰਥੀਆਂ ਨੂੰ ਸਿਖਾਏ। ਤੇਰਾਂ ਸੌ ਸਿੰਘਾਂ ਦੇ ਵਿੱਚੋਂ ਬਾਬਾ ਜੀ ਨੇ ਇੱਕ ਹਜ਼ਾਰ ਸ਼ੁੱਧ ਗੁਰਬਾਣੀ ਦੇ ਅਖੰਡ ਪਾਠੀ ਬਣਾਏ, ਦੋ ਸੌ ਪ੍ਰਚਾਰਕ ਬਣਾਏ ਅਤੇ ਸੌ ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਗਿਆਨੀ ਬਣਾਏ ਹਨ। ਜਦੋਂ ਬਾਬਾ ਸੁੰਦਰ ਸਿੰਘ ਜੀ ਕਥਾ ਕਰਿਆ ਕਰਦੇ ਸਨ ਤਾਂ ਉਸ ਸਮੇਂ ਕਥਾ ਦੇ ਵਿੱਚ ਇਤਨਾ ਰਸ ਸੀ, ਜੋ ਵੀ ਉਹਨਾਂ ਦੀ ਕਥਾ ਸੁਣਦਾ ਉਸ ਦਾ ਹੀ ਮਨ ਇਕਾਗਰ ਹੋ ਜਾਂਦਾ। ਕਥਾ ਦੇ ਵਿੱਚ ਕਹਿੰਦੇ ਕਿ ਇੱਕ ਵਾਰ ਜਦੋਂ ਬਾਬਾ ਜੀ ਕਥਾ ਕਰ ਰਹੇ ਸਨ, ਚਾਨਣੀਆਂ ਲੱਗੀਆਂ ਸਨ ਤਾਂ ਚਾਨਣੀਆਂ ਦੇ ਵਿੱਚੋਂ ਰਸ ਚੋਣ ਲੱਗ ਪਿਆ। ਸੰਗਤ ਦੇ ਵਿੱਚੋਂ ਪ੍ਰਾਣੀ ਉੱਠੇ ਕਿ ਇਹ ਰਸ ਕਿੱਥੋਂ ਆ ਰਿਹਾ। ਵੇਖਿਆ ਕਿ ਬਾਹਰ ਬੱਦਲ ਵੀ ਨਹੀਂ, ਵਰਖਾ ਵੀ ਨਹੀਂ ਹੋ ਰਹੀ। ਉਸ ਸਮੇਂ ਜਦੋਂ ਉਸ ਰਸ ਨੂੰ ਚੱਖਿਆ, ਇਹ ਸਮਝਿਆ ਕਿ ਇਹ ਦੇਵ ਰਸ ਹੈ। ਬਾਬਾ ਜੀ ਦੀ ਕਥਾ ਦੇ ਵਿੱਚ ਇਤਨਾ ਰਸ ਸੀ ਕਿ ਪ੍ਰਤੱਖ ਚਾਨਣੀਆਂ ਦੇ ਵਿੱਚੋਂ ਰਸ ਵੀ ਚੋ ਪੈਂਦਾ ਸੀ।